ਸਰ, ਉਹ ਸਰ, ਉਹਨੂੰ ਜਾਣਾ ਹੀ ਪੈਣਾ ਨਾ।
ਥੋੜ੍ਹਾ ਸਾਹਮਣੇ ਹੋ ਕੇ ਵੇਖੋ। ਦੱਸੋ ਕਿਉਂ ਮਜਬੂਰੀ ਪੈ ਗਈ ਉਹਦੀ?
ਸਰ, ਉਹਨਾਂ ਨੂੰ ਸਰ, ਤੁਸੀਂ ਸਮਝ ਨਹੀਂ ਰਹੇ ਗੱਲ ਨੂੰ।
ਰੋਡ ਹੀ ਉਹਦਾ ਵੱਖਰਾ ਬਣਾਇਆ।
ਉਹ ਜਾ ਕੇ ਉਹਨਾਂ ਸਰ ਉੱਥੇ ਖੜ੍ਹ ਕੇ ਉਹਨੂੰ ਅੱਗੇ ਕਰ ਦੇਣਾ ਚੀਜ਼ ਨੂੰ। ਉਹ ਦੇਖੋ ਕਰ ਰਿਹਾ ਨਾ ਅੱਗੇ।
ਨਹੀਂ, ਮੈਂ ਜੋ ਪੁੱਛਿਆ, ਹੁਣ ਕਿਉਂ ਤੁਹਾਡੇ ਬੰਦੇ ਨੂੰ ਜਾਣਾ ਪੈ ਗਿਆ? ਜੇ ਐਂਬੂਲੈਂਸ ਐਂਬੂਲੈਂਸ
ਸਰ, ਤੁਸੀਂ ਸਰ, ਉਹ ਮੇਰੀ ਗੱਲ ਸੁਣੋ, ਦੇਖੋ ਰੋਡ ਵੱਖਰਾ ਹੈ ਨਾ।
ਜਗ੍ਹਾ ਟਾਈਟ ਹੈ, ਪਹਿਲੇ ਉਹ ਤੱਕੋ ਤੁਸੀਂ, ਗੱਡੀ ਵੱਜ ਰਹੀ ਹੈ ਨਾਲ।
ਸਰ, ਮੇਰੀ ਗੱਲ ਹੀ ਨਹੀਂ ਤੁਸੀਂ ਸਮਝ ਤੇ ਮੇਰੀ ਗੱਲ ਨਹੀਂ ਸਮਝ, ਸਾਡਾ ਆਦਮੀ ਕਿਉਂ ਗਿਆ ਵੀ ਉਹ ਐਮਰਜੈਂਸੀ ਹੈ ਤੇ ਇਹਨੂੰ ਰੁਕੇ ਨਾ, ਜਲਦੀ ਆਪਾਂ ਲੈ ਲਈਏ।
ਹਰ ਟਾਇਰ ਵੱਜ ਰਿਹਾ।
ਉਹਦੇ ਜਾਣ ਦਾ ਰੀਜ਼ਨ ਇਹ ਸੀ।
ਅਸੀਂ ਇਹ ਨਹੀਂ ਕਿਹਾ ਰੋਕ ਕੇ ਰੱਖੀ ਹੈ, ਅਸੀਂ ਇਹ ਕਿਹਾ ਵੀ ਤੋੜ ਦਿੱਤੀ ਹੈ।
ਨਹੀਂ, ਨਹੀਂ।
ਹੁਣ ਤੁਸੀਂ ਇਹ ਦੱਸੋ ਸਾਨੂੰ ਕਿ ਸਰਕਾਰ ਨੂੰ ਟੋਲ ਹਟਾਉਣ ਤੋਂ ਪਹਿਲਾਂ ਖੁਦ ਸੜਕਾਂ ਬਣਾਉਣੀਆਂ ਚਾਹੀਦੀਆਂ?
ਸਰ, ਉਹ ਆਪਾਂ ਸਰਕਾਰ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ।
ਨਹੀਂ, ਸੜਕਾਂ ਬਣਾਉਣ ਨੂੰ ਕਮੈਂਟ ਕਹਿੰਦੇ ਹੋ?
ਨਹੀਂ, ਨਹੀਂ, ਸੜਕਾਂ ਉਹਨਾਂ ਨੂੰ ਬਣਾਉਣੀਆਂ ਚਾਹੀਦੀਆਂ, ਅਸੀਂ ਬਣਾ ਰਹੇ ਨਾ, ਅਸੀਂ ਜਿੰਨੀ ਕਰਨੇ ਚਾਹੀਦੇ, ਬਿਲਕੁਲ ਕਰਨੇ ਚਾਹੀਦੇ ਆ।
ਪੈਚ ਵਰਕ ਕਰਨੇ ਚਾਹੀਦੇ ਆ। ਕਿ ਜਿੱਥੇ ਪ੍ਰਾਈਵੇਟ ਕੰਪਨੀਆਂ ਦੀ ਜ਼ਰੂਰਤ ਹੀ ਨਾ ਪਏ, ਜਿੱਥੇ ਤੁਹਾਨੂੰ ਟੋਲ ਹੀ ਨਾ ਲਾਉਣੇ ਪੈਣ।
ਬਿਲਕੁਲ, ਬਿਲਕੁਲ।
ਪ੍ਰਾਈਵੇਟ ਕੰਪਨੀਆਂ ਖਰਬਾਂ ਰੁਪਇਆ ਖਰਚ ਕੇ ਤੁਹਾਡੇ ਟੋਲ ਬਣਾਉਂਦੀਆਂ।
ਸਰ, ਬਿਲਕੁਲ, ਕੰਪਨੀਆਂ ਅਗਰ ਲਗਾ ਰਹੀਆਂ ਤੇ ਕੰਪਨੀਆਂ ਨੇ ਰਿਕਵਰ ਵੀ ਕਰਨਾ ਹੈ।
ਰਿਕਵਰ ਕਰਨੀ ਆ। ਕਰਨਾ ਹੈ।
ਕਰਨਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਇਸ ਲਈ ਸਾਡੇ ਕੋਲ ਇੱਕ ਪ੍ਰੋਜੈਕਟ ਹੈਗਾ ਇਹ ਵਾਲਾ ਪਠਾਨਕੋਟ ਅੰਮ੍ਰਿਤਸਰ, ਔਰ ਇਹ ਸਾਡੀ ਕੰਪਨੀ ਅੰਮ੍ਰਿਤਸਰ ਦੀ, IR ਦਾ ਨਾਂ ਹੈ। ਤੁਸੀਂ ਇਹ ਵੀ ਇਹਨਾਂ ਕੋਲ ਬਹੁਤ ਸਾਰੇ ਪ੍ਰੋਜੈਕਟ ਆ, ਤੁਸੀਂ ਇੱਕ ਵਾਰੀ ਚੈਲੰਜ ਕਰੋ ਵੀ ਤੁਹਾਡੇ ਇੱਥੇ ਖਰਾਬ ਹੈਗਾ।
ਕੀ ਖਰਾਬ ਦੱਸੀਏ?
ਤੁਸੀਂ ਦੱਸੋ, ਅਸੀਂ ਤੁਹਾਨੂੰ ਫਿਰ ਉਹਨੂੰ ਕਹਿੰਦਾ ਤੁਸੀਂ ਇੱਥੇ ਹੀ ਇੱਕ ਗੱਲ ਦੱਸ ਰਹੇ ਸੀਗੇ ਐਂਬੂਲੈਂਸ ਦੀ।
ਅਸੀਂ ਦੱਸਿਆ ਕੀ ਆ ਪਹਿਲੇ? ਐਂਬੂਲੈਂਸ ਦੀ।
ਦੇਖੋ, ਕਲੀਅਰ ਕਰ।
ਦੂਸਰੀ ਦੱਸੀ ਹੈ, ਦੂਸਰੀ ਐਂਬੂਲੈਂਸ ਵੀ ਆ ਗਈ।
ਬਾਕੀ ਮੈਂ ਤਾਂ ਚਾਹੁੰਦਾ ਵੀ ਤੁਸੀਂ ਇੱਕ ਵਾਰ ਮੇਰੇ ਨਾਲ ਚੱਲੋ ਤੇ ਤੁਹਾਨੂੰ ਆਪਣਾ ਰੋਡ ਦਿਖਾਈਏ।
ਐਂਬੂਲੈਂਸ ਤੇ ਚੱਲੀਏ?
ਨਹੀਂ, ਨਹੀਂ, ਗੱਡੀ ਤੇ ਚੱਲੋ। ਮੈਂ
ਕੋਈ ਗੱਲ ਨਹੀਂ। ਅੱਛਾ, ਬੇਨਤੀ ਇਹ ਹੈ ਕਿ ਮੈਂ ਜੋ ਪੁੱਛਿਆ ਕਿ ਲੋਕਾਂ ਦੀ ਜ਼ਰੂਰਤ ਕੀ ਆ ਰੋਡ।
ਬਿਲਕੁਲ, ਬਿਲਕੁਲ, ਲੋਕਾਂ ਦੀ ਜ਼ਰੂਰਤ ਰੋਡ ਸਾਫ਼ ਦੀ ਹੈਗੀ ਹੈ ਤੇ ਲੋਕਾਂ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ, ਲੋਕਾਂ ਨੂੰ ਵੀ ਸਰਕਾਰ ਨਾਲ।
ਲੋਕਾਂ ਨੂੰ ਆਪਣੇ ਫਾਸਟੈਗ ਦੇ ਵਿੱਚ ਪੈਸੇ ਪਵਾ ਕੇ ਰੱਖਣੇ ਚਾਹੀਦੇ ਆ, ਘੰਟਾ ਘੰਟਾ ਜਾਮ ਨਾ ਲੱਗਣ। ਲੋਕਾਂ ਨੂੰ ਪਹਿਲੇ ਸੁਚੇਤ ਹੋਣਾ ਚਾਹੀਦਾ, ਅਵੇਅਰ ਹੋਣਾ ਚਾਹੀਦਾ ਕਿ ਸਾਡੇ ਟੋਲ ਦੇ ਵਿੱਚ ਪੈਸਾ ਫਾਸਟੈਗ 'ਚ ਹੈਗਾ, ਨਹੀਂ ਹੈਗਾ।
ਔਰ ਦੂਸਰਾ ਤੁਸੀਂ ਦੇਖਿਆ ਹੋਣਾ ਵੀ ਅੱਜ ਕੱਲ੍ਹ ਲੋਕਾਂ ਨੇ ਇੱਕ ਕਿਸਾਨੀ ਕਾਰਡ ਬਹੁਤ ਬਣਾਏ ਹੋਏ ਆ। ਸਾਡੇ ਤੁਸੀਂ ਜਾਓ, ਇੰਨੇ ਕਾਰਡ ਫੜ ਕੇ ਰੱਖੇ ਸੀ। ਉਹਦੇ ਨਾਲ ਕੀ ਹੁੰਦਾ ਸਰ, ਜਿਹੜੇ ਜਿੱਦਾਂ ਹੁਣ ਕਿਸੇ ਨੂੰ, ਜਿੱਦਾਂ ਹੁਣ ਇਹ ਚਾਰ ਬੰਦੇ ਖੜੇ ਆ, ਔਰ ਬੰਦਾ ਸਾਨੂੰ ਨਾ ਉਹ ਕਾਰਡ ਦਿਖਾ ਰਿਹਾ ਹੈ ਨਾ, ਤੇ ਉਹਦੇ ਵਿੱਚ ਸਾਡੇ ਬੰਦੇ ਨੇ ਉਹ ਕਾਰਡ ਛੱਡਣ ਤੋਂ ਪਹਿਲਾਂ ਉਹ ਡਿਸਕਸ ਕਰਨੀ ਆਪਣੇ ਸੀਨੀਅਰ ਨਾਲ ਵੀ ਮੈਂ ਛੱਡਾਂ ਕਿ ਨਾ। ਉਹਦੇ ਵਿੱਚ 1-2 ਮਿੰਟ ਇੱਧਰ ਉੱਧਰ ਹੋ ਜਾਂਦਾ ਤੇ ਆਪਣੇ ਵੀ ਤੇ ਉਹਦੇ ਵਿੱਚ ਕੀ ਹੈਗਾ, ਲੋਕਾਂ ਦਾ ਸਾਥ ਬਹੁਤ ਜ਼ਰੂਰੀ ਹੈ।
ਜਾਮ ਲੱਗ ਜਾਂਦੀ ਆ, ਉਹ ਲਾਈਨਾਂ ਲੱਗ ਜਾਂਦੀ ਆ। ਬਿਲਕੁਲ, ਲੋਕਾਂ ਨੂੰ ਅਵੇਅਰਨੈਸ ਜ਼ਰੂਰੀ ਆ। ਹਾਂਜੀ। ਔਰ ਉਹਨਾਂ ਉੱਤੇ ਸਰਕਾਰ ਕਾਰਵਾਈ ਕੀ ਕਰਦੀ ਹੈ ਜੋ ਜਾਅਲੀ ਟੋਲ ਕਾਰਡ ਬਣਾ ਕੇ ਆਉਂਦੇ ਆ?
ਅਸੀਂ ਰਿਪੋਰਟਾਂ ਕਾਫੀ ਦਿੱਤੀਆਂ ਹੋਈਆਂ, ਅੱਜ ਤੱਕ
ਅਜੇ ਤੱਕ ਹੋਈ ਨਹੀਂ।
ਨਹੀਂ ਹੋਈ।
ਤੇ ਲੋਕ ਤਾਂ ਨਵੇਂ ਤੋਂ ਨਵੇਂ ਆਉਂਦੇ ਰਹਿਣੇ।
ਹਾਂ, ਬਿਲਕੁਲ, ਬਿਲਕੁਲ, ਆਉਂਦੇ ਰਹਿਣੇ।
ਆ ਤਸਵੀਰਾਂ ਦੱਸ ਦਈਏ ਕਿ ਅਸੀਂ ਟੋਲ ਦੇ ਉੱਤੇ ਖੜੇ ਹਾਂ ਔਰ ਅੰਮ੍ਰਿਤਸਰ ਦੇ ਟੋਲ ਦੇ ਉੱਤੇ ਆ। ਉਹ ਟੋਲ ਦੇ ਉੱਤੇ ਤੁਹਾਨੂੰ ਇੱਕ ਕਮੀ ਦੱਸੀ ਹੈ ਕਿ ਐਂਬੂਲੈਂਸ ਨੂੰ ਰੁਕਣਾ ਪੈ ਗਿਆ, ਮਜਬੂਰੀ ਸੀ। ਉਹ ਇਹਨਾਂ ਨੇ ਆਪ ਹੀ ਦੱਸ ਦਿੱਤੀ ਆ ਕਿ ਕਿਤੇ ਨਾ ਕਿਤੇ ਜਾ ਕੇ ਡਰਾਈਵਰ ਅਵੇਅਰਨੈਸ ਨਹੀਂ ਹੁੰਦੀ ਕਿ ਡਰਾਈਵਰ ਜਿਹੜਾ ਉਹ ਗਲਤੀ ਨਾਲ ਦੂਸਰੀ ਲਾਈਨ 'ਚ ਚਲਿਆ ਜਾਂਦਾ ਹੈ ਐਂਬੂਲੈਂਸ ਵਾਲਾ, ਕਿਉਂਕਿ ਐਂਬੂਲੈਂਸ ਸਿਰਫ ਇੱਕ ਹਸਪਤਾਲ 'ਚੋਂ ਨਹੀਂ ਆਉਂਦੀ, ਅਲੱਗ-ਅਲੱਗ ਜਗ੍ਹਾ ਤੋਂ ਆਉਂਦੀਆਂ ਨੇ ਔਰ ਹਰ ਇੱਕ ਨੂੰ ਪਤਾ ਨਹੀਂ ਕਿ ਇਹਨਾਂ ਦੀ ਲਾਈਨ ਕਿਹੜੀ ਸਾਈਡ ਤੇ ਹੈ ਨਾ। ਬੋਰਡ ਤਾਂ ਲਗਾਏ ਹੋਏ ਆ, ਭੁਲੇਖਾ ਸਰਕਾਰ ਨੇ ਪਹਿਲੇ ਕਮਿਟਮੈਂਟ ਕੀਤੀ ਆ ਕਿ ਤੁਸੀਂ ਇਹ ਜੋ ਟੋਲ ਹੈ ਜੇ ਲਗਾਉਂਦੇ ਹੋ, ਰੋਡ ਬਣਾਉਂਦੇ ਹੋ, ਤਾਂ ਇਸ ਦੀ ਜਿਹੜੀ ਆ ਉਹ ਰਿਕਵਰੀ ਇਸ ਤਰੀਕੇ ਨਾਲ ਹੋਵੇਗੀ। ਤਾਂ ਫਿਰ ਲੋਕ ਕਹਿੰਦੇ ਆ ਕਿ ਹੁਣ ਟੋਲ ਪੱਟੇ ਜਾਣ। ਜੇ ਟੋਲ ਪੱਟੇ ਜਾਂਦੇ ਆ ਤਾਂ ਸੜਕਾਂ ਟੁੱਟਣਗੀਆਂ, ਲੋਕਾਂ ਦੀ ਮਜਬੂਰੀ ਜਿਹੜੀ ਆ ਉਹ ਡਬਲ ਹੋ ਜਾਵੇਗੀ, ਲੋਕਾਂ ਦਾ ਟਾਈਮ ਡਬਲ ਖਰਾਬ ਹੋਵੇਗਾ। ਜਿੱਥੇ 1 ਘੰਟਾ ਲੱਗਦਾ, ਉੱਥੇ 5 ਘੰਟੇ ਲੱਗਣਗੇ ਔਰ ਲੰਬਾ ਸਮਾਂ ਲੋਕਾਂ ਨੂੰ ਖੱਜਲ ਖੁਆਰੀ ਕੱਟਣੀ ਪਏਗੀ। ਔਰ ਜੇ ਸਰਕਾਰ ਨੇ ਟੋਲ ਪੱਟਣੇ ਆ, ਪਹਿਲਾਂ ਆਪਣੀ ਨੀਂਦ ਤੋਂ ਜਾਗਣਾ ਪਵੇਗਾ, ਪਹਿਲੇ ਸਰਕਾਰ ਨੂੰ ਉੱਠਣਾ ਪਵੇਗਾ ਔਰ ਵੇਖਣਾ ਪਵੇਗਾ ਕਿ ਲੋਕਾਂ ਦੀਆਂ ਸੜਕਾਂ ਚੰਗੀਆਂ ਨੇ ਜਾਂ ਮਾੜੀਆਂ ਨੇ। ਟੋਲ ਪੱਟ ਦਿਓ, ਸੜਕਾਂ ਦੇ ਪੈਚ ਵਰਕ ਨਾ ਕਰੋ, ਇਹ ਸਰਕਾਰਾਂ ਨੂੰ ਖੁਦ ਵੇਖਣਾ ਪੈਣਾ, ਪੈਚ ਵਰਕ ਕਰਨੇ ਪੈਣੇ ਆ ਔਰ ਲੋਕਾਂ ਨੂੰ ਸਹੂਲਤ ਦੇਣੇ ਪੈਣੀ ਆ। ਔਰ ਦੱਸ ਦਿੰਦੇ ਆ ਕਿ ਹੁਸ਼ਿਆਰਪੁਰ ਦੇ ਅਸੀਂ ਦੋ ਤਿੰਨ ਟੋਲ ਵੇਖੇ ਆ ਜਿਹੜੇ ਸਰਕਾਰ ਨੇ ਪੱਟੇ ਆ, ਲੇਕਿਨ ਉਹਨਾਂ ਸੜਕਾਂ ਦਾ ਅਜੇ ਤੱਕ ਪੈਚ ਵਰਕ ਨਹੀਂ ਹੋਇਆ, ਉਹ ਸੜਕਾਂ ਦੁਬਾਰਾ ਨਹੀਂ ਬਣੀਆਂ। ਠੀਕ ਹੈ, ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਔਰ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।